ਦੀਆਂ ਫਲੀਆਂ। ਸੇਮ ਦੀ ਫਲੀ ਦੀ ਆਹ ਚੀਜ਼ ਕੱਟੀ ਜਾਂਦੀ ਹੁਣ। ਸੇਮ ਦੀਆਂ ਫਲੀਆਂ ਵਿੱਚ ਇਸ ਤਰੀਕੇ ਦਾਣੇ ਹੁੰਦੇ ਆ। ਜਿਹੜੀ ਇਹਦੀ ਇਹ ਵਾਲੀ ਚੀਜ਼ ਆਪਾਂ ਮੂਹਰੋਂ ਕੱਟੀ ਆ, ਇੱਥੋਂ ਦਾਣੇ ਨਿਕਲ ਜਾਂਦੇ ਜਿਵੇਂ ਮਟਰ ਹੁੰਦੇ ਆ। ਆਪਾਂ ਸਾਰੀਆਂ ਫਲੀਆਂ ਕੱਟ ਲਈਆਂ ਤੇ ਦਾਣੇ ਕੱਢ ਲਏ। ਜਿਹੜੀ ਪੱਕੀਆਂ ਸੀ ਉਹ ਆਪਾਂ ਨਿਕਾਲ ਕੱਢਤੀਆਂ, ਕਿਉਂਕਿ ਇਹਦਾ ਜਿਹੜਾ ਇਹ ਵਾਲਾ ਛਿਲਕਾ ਹਾਰਡ ਹੁੰਦਾ, ਇਹ ਪੱਕਦਾ ਨਹੀਂ। ਲਸਣ, ਅਦਰਕ, ਪਿਆਜ਼, ਤੇਲ ਗਰਮ। ਸਭ ਤੋਂ ਪਹਿਲਾਂ ਪਾ ਕੇ ਆਪਾਂ ਲਸਣ, ਜੀਰਾ। ਆਪਾਂ ਮਸਾਲਾ ਪੂਰਾ ਨਹੀਂ ਭੁੱਜਣਾ, ਥੋੜ੍ਹਾ ਜਿਹਾ ਘੱਟ ਰੱਖਾਂਗੇ, ਫੇਰ ਪਾਵਾਂਗੇ ਇਹਦੇ ਵਿੱਚ ਸੇਮ ਦੀਆਂ ਫਲੀਆਂ ਜਿਹੜੀਆਂ ਕੱਟੀਆਂ ਹੋਈਆਂ। ਇਹ ਆਪਾਂ ਫਲੀਆਂ ਜਿਹੜੀਆਂ ਸੀ ਧੋ ਕੇ ਕੱਟੀਆਂ ਨੇ, ਵਿੱਚ ਹੀ ਆਪਾਂ ਇਹਦੇ ਦਾਣੇ ਪਾਤੇ। ਆਪਾਂ ਆਲੂ ਕੱਟ ਕੇ ਇੱਕ ਉਬਾਲਾ ਦੇਤਾ ਸੀ, ਜਿਵੇਂ ਆਪਾਂ ਹਰ ਸਾਰੀਆਂ ਸਬਜ਼ੀਆਂ 'ਚ ਪਾਉਂਦੇ ਹਾਂ। ਆਲੂ ਆਪਾਂ ਇਹ 'ਚ ਥੋੜ੍ਹੇ ਜਿਹੇ ਵੱਧ ਪਾਵਾਂਗੇ। ਵੈਸੇ ਆਲੂ ਪੈਂਦਾ ਬਰੋਬਰ ਦਾ, ਪਰ ਮੈਨੂੰ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ ਆਲੂ, ਇਸ ਲਈ ਆਪਾਂ ਵੱਧ ਪਾਉਣਾ।
ਆਪਾਂ ਆਲੂ ਤੇ ਮਸਾਲਾ ਕੱਟਣ ਦੀ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਵੀਡੀਓ ਬਹੁਤ ਲੰਬੀ ਚਲੀ ਜਾਂਦੀ ਆ, ਉਹ ਸਾਰਿਆਂ ਨੂੰ ਪਤਾ ਹੀ ਆ। ਆਪਾਂ ਸਾਰੇ ਨੂੰ ਮਿਕਸ ਕਰਕੇ ਚੀਜ਼ਾਂ ਨੂੰ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ, ਤਾਂ ਕਿ ਜਿਹੜਾ ਆਪਣਾ ਆਲੂ ਤੇ ਫਲੀਆਂ ਚੰਗੀ ਤਰ੍ਹਾਂ ਪੱਕ ਜਾਣ। ਹੁਣ ਇਹਨੂੰ ਢੱਕ ਦਾਂਗੇ ਆਪਾਂ 4-5 ਮਿੰਟ ਲਈ। 3-4 ਮਿੰਟ ਹੋ ਗਏ। ਆਪਾਂ ਹਿਲਾ ਕੇ ਸਬਜ਼ੀ ਫੇਰ ਢੱਕ ਦਾਂਗੇ। ਆਪਾਂ ਇਹਦੇ ਵਿੱਚ ਪਾਇਆ 1.5 ਚਮਚਾ ਨਮਕ, 1.5 ਚਮਚਾ ਹਲਦੀ ਦਾ, ਅੱਧੇ ਚਮਚੇ ਤੋਂ ਵੱਧ ਪੌਣਾ ਚਮਚ ਪਾਇਆ ਆਪਾਂ ਮਿਰਚ ਦਾ, ਕਿਉਂਕਿ ਆਪਣੀ ਜਿਹੜੀ ਮਿਰਚ ਆ ਉਹ ਥੋੜ੍ਹੀ ਘੱਟ ਆ, ਤਿੱਖੀ ਆ। 1 ਚਮਚਾ ਪਾਤਾ ਗਰਮ ਮਸਾਲਾ, ਅੱਧਾ ਚਮਚ ਦੇਗੀ ਮਿਰਚ। ਹੁਣ ਆਪਾਂ ਗੈਸ ਸਿਮ ਕਰਤਾ ਤਾਂ ਕਿ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਵਿੱਚ ਰਚ ਜਾਣ ਤੇ ਸਬਜ਼ੀ ਦਾ ਕਲਰ ਜਿਹੜਾ ਬਹੁਤ ਵਧੀਆ ਬਣ ਜੂਗਾ।
ਜਿਹੜੀ ਇਹ ਸਬਜ਼ੀ ਹੈ, ਇਹਦੇ ਵਿੱਚ ਨਮਕ ਮਿਰਚ ਥੋੜ੍ਹਾ ਜ਼ਿਆਦਾ ਭਾਲਦੀਆਂ ਨੇ ਇਹ ਸੇਮ ਦੀਆਂ ਫਲੀਆਂ ਦੂਜੀਆਂ ਸਬਜ਼ੀਆਂ ਨਾਲੋਂ। ਹੁਣ ਆਪਾਂ ਦੁਬਾਰਾ ਢੱਕ ਦਾਂਗੇ ਇਹਨੂੰ, 5 ਤੋਂ 6 ਮਿੰਟ ਸਿਮ ਗੈਸ ਤੇ ਪਕਾਵਾਂਗੇ। ਲਓ ਜੀ। ਲਓ ਜੀ, ਆਪਣੀ ਸਬਜ਼ੀ ਹੋ ਗਈ ਤਿਆਰ। ਘਿਓ ਵੀ ਛੱਡਤਾ ਸਬਜ਼ੀ ਨੇ, ਤੇਲ ਸਰੋਂ ਦਾ ਜਿਹੜਾ ਪਾਇਆ ਸੀ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਇਹਦੇ ਵਿੱਚ ਜਿਹੜੇ ਆਪਾਂ ਆਲੂ ਪਾਇਆ, ਵੱਧ ਆਲੂ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਹੈ, ਕਿਉਂਕਿ ਜਿਹੜੀ ਇਹ ਸੇਮ ਦੀਆਂ ਫਲੀਆਂ, ਇਹ ਥੋੜ੍ਹੀਆਂ ਕੜੱਤਣ ਚ ਹੁੰਦੀਆਂ। ਧੰਨਵਾਦ।